ਆਪਾਂ ਕਿਹਨੂੰ ਪਾਉਂਗੇ ਫਿਰ? ਜੇ ਬਰਾਬਰ ਪਾਉਂਗੇ ਫਿਰ ਤਾਂ।
ਨੂੰ ਪਾਉਣੀ, ਆਮ ਨੂੰ ਪਾਵਾਂਗੇ।
ਹੈਂ ਜੀ?
ਆਮ ਨੂੰ।
ਆਮ ਨੂੰ ਪਾਉਂਗੇ? ਕਿਵੇਂ, ਕੰਮਾਂ ਤੋਂ ਖੁਸ਼ ਹੋ?
ਪੂਰੇ ਚ ਮੰਨ।
ਅੱਛਾ, ਢੀਂਡਸੇ ਦਾ ਜ਼ੋਰ ਕਿਉਂ ਰਹੂ?
ਉਹਨੇ ਕੰਮ ਕਰ ਰੱਖੇ ਨੇ ਹਲਕੇ 'ਚ ਪਹਿਲਾਂ, ਤਕੜੇ ਹੋਏ ਨੇ।
ਬੋਲਦਾ ਨਹੀਂ। ਤੁਸੀਂ ਇਹ ਦੱਸੋ ਵੀ ਤੁਸੀਂ ਵੋਟ ਕਿਹਨੂੰ ਪਾਉਂਗੇ, ਤੁਹਾਨੂੰ ਕਿਹੜਾ ਵਧੀਆ ਲੱਗਦਾ ਹੈ ਅੰਦਰੋਂ ਦਿਲੋਂ?
ਮੈਨੂੰ ਤਾਂ ਮੋਦੀ ਲੱਗੇ ਸੀ ਹੈ।
ਮੋਦੀ ਨੂੰ?
ਹਾਂ।
ਅੱਛਾ, ਮੋਦੀ ਨੂੰ ਪਾਉਂਗੇ। ਕਿਹਨੂੰ ਪਾਉਂਗੇ?
ਤੇਰਾ ਸੀਮੈਂਟ ਦਾ ਕੁਛ ਨਹੀਂ ਬਤਾ
ਪਾ ਦਿਆਂਗੇ।
ਸਹੀ ਸਹੀ।
जिसके ਪਾ देंगे, मर्जी का दिल ठुकेगा जी।
फिर तो बता
दिल ठोकेगा, बता दो थोड़ा सा, दिल किसके पास है अभी जुड़ा हुआ?
ਹੈ।
ਕਾਂਗਰਸ ਨੂੰ ਪਾ ਦੇ।
ਕਾਂਗਰਸ ਨੂੰ ਨਾ, ਠੀਕ ਹੈ ਜੀ।
ਅਕਾਲੀ ਆ ਜੀ ਅਸੀਂ ਤਾਂ।
ਅਕਾਲੀ? ਕਿਹੜੇ ਅਕਾਲੀ?
ਹਾਂ, ਢੀਂਡਸੇ ਨੂੰ ਪਾਵਾਂਗੇ।
ਢੀਂਡਸੇ।
ਢੀਂਡਸੇ ਨੂੰ ਪਾਵਾਂਗੇ।
ਢੀਂਡਸੇ ਨੂੰ ਪਾਉਂਗੇ, ਠੀਕ ਹੈ। ਤਿੰਨ ਤਿੰਨ ਵੋਟਾਂ ਢੀਂਡਸੇ ਦੀਆਂ ਹੋ ਗਈਆਂ, ਇੱਕ ਕਾਂਗਰਸ ਦੀ, ਇੱਕ ਆਮ ਦੀ ਤੇ ਇੱਕ ਬੀਜੇਪੀ ਦੀ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇਸ ਵਕਤ ਖੜੇ ਸੀਗੇ ਭਾਖੜਾ ਤੇ ਪਾਣੀ ਵੀ ਘਟਿਆ ਹੋਇਆ ਹੈ। ਇੱਥੇ ਅਸੀਂ ਮਸਲਾ ਆਏ ਸੀਗੇ ਹੋਰ, ਪਰ ਇੱਥੇ ਸਾਡੇ ਬਜ਼ੁਰਗ ਬੈਠੇ ਨੇ ਸਤਿਕਾਰਯੋਗ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਤੇ ਫਿਰ ਆਪਣਾ ਕਿਹੜਾ ਹਲਕਾ ਪੈਂਦਾ ਜੀ?
ਲਹਿਰਾ ਜੀ।
ਲਹਿਰਾ। ਤੇ ਵੱਡਾ ਐਮਪੀ ਵਾਲਾ ਸੰਗਰੂਰ?
ਆ ਸੰਗਰੂਰ ਪੈਂਦਾ ਜੀ।
ਸੰਗਰੂਰ ਪੈਂਦਾ ਹੈ। ਵੋਟਾਂ ਆ ਰਹੀਆਂ ਨੇ ਫਿਰ ਐਮਪੀ ਵਾਲੀਆਂ?
ਆ ਰਹੀ ਹੈ ਜੀ।
ਫਿਰ ਵੋਟਾਂ ਹੁਣ ਕਿਹਨੂੰ ਪਾਉਂਗੇ? ਕੋਈ ਮੂੰਹ ਸਿਰ ਲੱਗਦਾ ਕਿਸੇ ਨੂੰ ਪਾਉਣ ਦਾ? ਕਿਹਨੂੰ ਪਾਉਂਗੇ?
ਬਰਾਬਰ ਹੀ ਪੈਣਗੀਆਂ ਸਾਰਿਆਂ ਨੂੰ।
ਸਾਰਿਆਂ ਨੂੰ ਬਰਾਬਰ ਹੀ ਪੈਣਗੀਆਂ?
ਢੀਂਡਸੇ ਦਾ ਜ਼ੋਰ ਰਹੂਗਾ ਐਤਕੀ।
ਇੱਥੇ ਢੀਂਡਸੇ ਦਾ ਲਹਿਰੇ ਹਲਕੇ ਚ ਕਿ ਪੂਰੇ ਚ?
ਪੂਰੇ ਚ ਮੰਨ।
ਅੱਛਾ, ਢੀਂਡਸੇ ਦਾ ਜ਼ੋਰ ਕਿਉਂ ਰਹੂ?
ਉਹਨੇ ਕੰਮ ਕਰ ਰੱਖੇ ਨੇ ਹਲਕੇ 'ਚ ਪਹਿਲਾਂ।
ਅੱਛਾ, ਲਹਿਰੇ ਹਲਕੇ ਚ ਕੰਮ ਹੋਏ ਨੇ?
ਬਹੁਤ ਤਕੜੇ ਹੋਏ ਨੇ।
ਅੱਛਾ, ਕੀ ਕੀ ਹੋਇਆ ਜਿਆਦੇ ਕੰਮ?
ਜਿਆਦਾ ਭਾਈ ਭਾਵੇਂ ਕਿਲੋਮੀਟਰ ਦੀ ਜਾਂ ਦੋ ਦੀ, ਸਾਰੀ ਪੱਕੀ।
ਪੱਕੀ?
ਹਾਂ।
ਅੱਛਾ।
ਪਿੰਡਾਂ ਦਾ ਵਿਕਾਸ ਬਹੁਤ ਹੋਇਆ।
ਆਪਣਾ ਕਿਹੜਾ ਪਿੰਡ ਹੈ?
ਬਾਹਮਣੀ ਵਾਲਾ।
ਬਾਹਮਣੀ ਵਾਲਾ, ਲਹਿਰਾ ਗਾਗਾ ਹਲਕਾ।
ਹਾਂ।
ਹਾਂਜੀ, ਆਪਾਂ ਕਿਹਨੂੰ ਪਾਉਂਗੇ ਫਿਰ? ਜੇ ਬਰਾਬਰ ਪਾਉਂਗੇ ਫਿਰ ਤਾਂ ਸਾਰੇ ਦੋ ਦੋ ਹੀ ਪਾਉਂਗੇ ਸਾਰੇ।
ਪਾਰਟੀ ਨੂੰ ਪਾਉਣੀ, ਆਮ ਨੂੰ ਪਾਵਾਂਗੇ।
ਹੈਂ ਜੀ?
ਆਮ ਨੂੰ।
ਆਮ ਨੂੰ ਪਾਉਂਗੇ? ਕਿਵੇਂ, ਕੰਮਾਂ ਤੋਂ ਖੁਸ਼ ਹੋ?
ਕੰਮ ਤਾਂ ਕਰਾਂਗੇ ਜੇ ਕਰ ਉਹ ਕਰਾਂਗੇ ਨਹੀਂ।
ਨਾ, ਇਦੋਂ ਪਹਿਲਾਂ ਕੋਈ ਕੰਮ ਹੋਇਆ?
ਕੰਮ ਤਾਂ ਕੁਝ ਨਹੀਂ ਆਇਆ।
ਹੋਇਆ ਨਹੀਂ ਹੈ? ਹੈ ਜੀ?
ਫਿਰ ਵੋਟ ਕਿਉਂ ਪਾਉਂਗੇ ਜੇ ਕੰਮ ਹੀ ਨਹੀਂ ਹੋਇਆ?
ਅੱਛਾ।
ਅਕਾਲੀਆਂ ਨੂੰ ਨਹੀਂ ਕਹਿਣਾ।
ਕੰਮ ਤੇ ਕਿੱਡਾ ਸੋਹਣਾ ਕਰਿਆ, ਸੁਣ ਲੈ।
ਹਾਂ।
ਭਗਵੰਤ ਮਾਨ ਨੇ।
ਹਾਂ।
ਬਿਜਲੀ ਦਾ ਬਿੱਲ ਡਿਫਾਲਟਰ ਹੋਇਆ, ਰਜਿਸਟਰੀ ਨਹੀਂ ਹੋਊਗੀ। ਡਿਫਾਲਟਰ ਸੈਟਿੰਗ ਫਿਰ ਰਜਿਸਟਰੀ ਨਹੀਂ ਹੋਊਗੀ। ਮੈਂ ਕਰਾਣੀ ਸੀਗੀ, ਐਨਓਸੀ ਮੰਗੀ ਮੇਥੋਂ।
ਹਾਂ।
ਮੋਰਗੇਜ ਬੈਂਕ ਦੀ, ਸੁਸਾਇਟੀ ਦੀ।
ਐਨਓਸੀ ਕਹਿੰਦੇ ਦੁਬਾਰੇ ਖਤਮ ਕਰਤੀ।
ਨਹੀਂ ਜੀ, ਨਹੀਂ ਕਰੀ।
ਆ ਸੁਣਿਆ ਤੀ, ਕਈ ਦਿਨ ਹੋ ਗਏ।
ਨਹੀਂ ਕਰੀ ਜੀ, ਨਹੀਂ।
ਹਾਂ ਜੀ ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਫਿਰ? ਉਹਨਾਂ ਨੇ ਤਾਂ ਦੱਸਤਾ ਆਪਦਾ।
ਹੈਂ?
ਉਹਨਾਂ ਨੇ ਤਾਂ ਦੱਸਤਾ ਵੀ ਉਹ ਫਲਾਣੇ ਨੂੰ ਪਾਵਾਂਗੇ।
ਬਸ ਜੋ ਵਧੀਆ ਕੰਮ ਕਰੇਗਾ ਉਹਨੂੰ ਪਾ ਦੇਂਗੇ ਆਪਾਂ।
ਨਾ, ਕੰਮ ਤਾਂ ਹੁਣ ਇਸ ਤੋਂ ਬਾਅਦ ਕਿਹੜਾ ਕਰੂਗਾ ਜੀ? ਹੁਣ ਤਾਂ ਵੋਟਾਂ 2 ਮਹੀਨੇ ਰਹਿ ਗਏ ਡੇਢ ਤੋਂ। ਇੱਕ ਮਿੰਟ, ਤੁਸੀਂ ਦੱਸੋ ਜੀ ਅੰਦਰੋਂ ਦਿਲੋਂ।
ਮਨ ਤਾਂ ਮੋਦੀ ਲੱਗੇ ਸੀ ਹੈ।
ਮੋਦੀ ਨੂੰ?
ਹਾਂ।
ਅੱਛਾ, ਮੋਦੀ ਨੂੰ ਪਾਉਂਗੇ ਨਾ। ਠੀਕ ਆ, ਗੱਲ ਖੁੱਲ ਕੇ ਦੱਸਣੀ ਚਾਹੀਦੀ ਹੈ।
ਮੰਨੇ ਤਾਂ ਮੋਦੀ ਠੀਕ ਲੱਗਿਆ ਸੀ।
ਅੱਛਾ, ਕਿਵੇਂ ਲੱਗਦਾ ਮੋਦੀ ਠੀਕ? ਮੋਦੀ ਕਿਵੇਂ ਠੀਕ ਲੱਗਦਾ ਹੈ?
ਮੋਦੀ ਗਲ ਵੱਢੂਗਾ ਜੱਟਾਂ ਦਾ, ਜੱਟਾਂ ਦਾ ਗਲ ਵੱਢੂਗਾ ਤਾਂ ਵਧੀਆ ਲੱਗਦਾ ਹੈ।
ਅੱਛਾ, ਇਹ ਜੱਟ ਨਹੀਂ ਹੈਗੇ ਤੁਸੀਂ?
ਜੱਟ ਆ ਜੀ।
ਅੱਛਾ, ਉਹ ਕਹਿੰਦੇ ਗਲ ਵੱਢੂਗਾ।
ਹਾਂ, ਵੱਢੀ ਰੱਖਿਆ ਜੱਟ ਤਾਂ ਬਾਰਡਰ ਤੇ ਬੈਠੇ ਦਾ, ਬਾਰਡਰ ਤੇ ਲੱਗਣੀ ਨਹੀਂ।
ਹੈ। ਹੈ ਜੀ?
ਹਾਂ।
ਕਹਿੰਦੇ ਬਾਰਡਰ ਤੇ ਬੈਠੇ ਨੇ ਕਿਸਾਨ।
ਨਾ ਬੈਠੇ ਨੇ ਜੀ, ਹਾਂ।
ਹੈ?
ਬੈਠੇ ਤੋਂ ਹੈ।
ਹਾਂਜੀ, ਤੁਸੀਂ ਕਿਹਨੂੰ ਪਾਉਂਗੇ?
ਤੇਰਾ ਸੀਮੈਂਟ ਦਾ ਕੁਛ ਨਹੀਂ ਪਤਾ ਖੁੱਲ ਗਿਆ।
ਪਾ ਦਿਆਂਗੇ।
ਸਹੀ ਦੱਸ, ਸਹੀ।
जिसके पा देंगे मर्जी का दिल ठुकेगा जी।
दिल ठोकेगा, बता दो थोड़ा सा, दिल किसके पास है अभी जुड़ा हुआ?
फिर तो बता दे। ਹੈ?
ਕਾਂਗਰਸ ਨੂੰ ਪਾ ਦੇ।
ਕਾਂਗਰਸ ਨੂੰ। ਨਾ ਠੀਕ ਹੈ, ਗੱਲ ਖੁੱਲ ਕੇ ਕਰੋ, ਕਾਂਗਰਸ ਨੂੰ। ਹਾਂਜੀ, ਕੀ ਨਾਮ ਹੈ ਜੀ?
ਅਕਾਲੀ ਆ ਜੀ ਅਸੀਂ ਤਾਂ।
ਅਕਾਲੀ? ਕਿਹੜੇ ਅਕਾਲੀ?
ਹਾਂ, ਢੀਂਡਸੇ ਨੂੰ ਪਾਵਾਂਗੇ।
ਢੀਂਡਸੇ, ਢੀਂਡਸੇ ਨੂੰ ਪਾਉਂਗੇ।
ਸਿੱਧੀ ਗੱਲ।
ਹਾਂਜੀ।
ਢੀਂਡਸੇ ਨੂੰ ਪਾਵਾਂਗੇ।
ਢੀਂਡਸੇ ਨੂੰ ਪਾਉਂਗੇ। ਠੀਕ ਹੈ।
ਵੱਧ ਗਏ ਚਾਰ ਵੋਟ।
ਤਿੰਨ ਤਿੰਨ ਵੋਟਾਂ ਢੀਂਡਸੇ ਦੀਆਂ ਹੋ ਗਈਆਂ, ਇੱਕ ਕਾਂਗਰਸ ਦੀ, ਇੱਕ ਆਮ ਦੀ ਤੇ ਇੱਕ ਬੀਜੇਪੀ ਦੀ। 6 ਵੋਟਾਂ। ਇੱਥੇ ਬੈਠੇ ਆ ਵੀ ਕਿਹੜਾ ਪਿੰਡ ਹੈ ਜੀ ਆਪਣਾ? ਬਾਹਮਣੀ ਵਾਲਾ। ਦਾ ਪਿੰਡ ਬਾਹਮਣੀ ਵਾਲਾ ਸਾਹਮਣੇ। ਬਾਹਮਣੀ ਵਾਲੇ ਖੜਿਆਂਗੇ, ਠੱਸ ਕੇ ਗਏ ਸੀਗੇ। ਉੱਥੇ ਕਿਸੇ ਨੇ ਗੋਹਾ ਪਾਤਾ ਵਾਟਰ ਬਾਕਸ 'ਚ, ਬਜ਼ੁਰਗ ਬੈਠੇ ਸੀ। ਚਲੋ ਮਹਾ ਬਜ਼ੁਰਗਾਂ ਦਾ ਚਲੋ ਨਾਲੇ ਮੇਲ ਮਿਲਿਆ ਪਿਆ, ਜਿਹੜਾ ਸਾਨੂੰ ਖੜਨਾ ਚਾਹੀਦਾ ਹੈ। ਯਾਨੀ ਕਿ ਕਹਿੰਦੇ ਨੇ ਲਵੋਂ ਦੀ ਨਹੀਂ ਲੰਘਣਾ ਚਾਹੀਦਾ। ਤੇ ਇਹਨਾਂ ਨਾਲ ਗੱਲਬਾਤ ਹੋਈ, ਇਹ ਯਾਨੀ ਕਿ 6 ਬੈਠੇ ਨੇ, ਤਿੰਨ ਇੱਕ ਪਾਸੇ ਪਾਉਣਗੇ, ਇੱਕ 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 ਪਾਸੇ ਪਊਗੀ। ਮੁਕਾਬਲਾ ਇੱਥੋਂ ਸ਼ੁਰੂ ਹੋ ਚੁੱਕਿਆ ਹੈ ਲਹਿਰੇ ਗਾਗੇ ਹਲਕੇ ਤੋਂ।